ਹਾਂਜੀ ਭਾਈ ਸਾਹਿਬ, ਕਹਿਣਾ ਚਾਹੋਗੇ ਕੁਝ?
ਜਦ ਤੀਹ ਸਾਲ ਹੋ ਗਏ ਮੈਨੂੰ ਇਹਨਾਂ ਉੱਨੀਵਾਂ ਸਾਲ ਮੈਨੂੰ ਫਾਂਸੀ ਚੱਕੀ ਵਿੱਚ ਲੱਗ ਗਿਆ ਤੇ ਚੌਦਾਂ ਸਾਲਾਂ ਤੋਂ ਕੇਂਦਰ ਕ- ਸਰਕਾਰ ਕੋਲ ਅਪੀਲ ਪੈਂਡਿੰਗ ਪਈ ਆ। ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ। ਪੰਜ ਸਾਲ ਹੋ ਗਏ, ਸੁਪਰੀਮ ਕੋਰਟ ਬਾਰ-ਬਾਰ ਆਦੇਸ਼ ਕਰ ਰਹੀ ਹੈ ਫੈਸਲੇ ਲਈ, ਫਿਰ ਵੀ ਫੈਸਲਾ ਨਹੀਂ ਕੀਤਾ ਜਾ ਰਿਹਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੀ ਨੂੰ ਮੈਂ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ। ਬਹੁਤ ਹੋ ਗਿਆ ਇੰਤਜ਼ਾਰ ਹੁਣ। ਬਿਲਕੁਲ ਬੇਇਨਸਾਫੀ ਕਰ ਰਹੇ ਨੇ। ਤੀਹ ਸਾਲਾਂ ਬਾਅਦ ਵੀ ਫੈਸਲਾ ਨਾ ਕਰਨਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਬੇਇਨਸਾਫੀ ਹੈ। ਮੇਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਹੈ ਕਿ ਹੋਰ ਇੰਤਜ਼ਾਰ ਨਾ ਕੀਤਾ ਜਾਵੇ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਠੀਕ ਹੈ। ਹਾਂ ਸਰ, ਭਾਈ ਸਾਹਿਬ ਕੁਝ ਕਹੋਗੇ ਜੀ? ਭਾਈ ਸਾਹਿਬ ਕੁਝ ਕਹੋਗੇ?
ਚੌਦਾਂ ਚੌਦਾਂ ਸਾਲ ਹੋ ਗਏ, ਚੌਦਾਂ ਸਾਲ ਬੇਨਤੀ ਕਰਦਾ ਮੰਗਦੇ ਖੜੇ ਹੋਇਆਂ ਨੂੰ ਸਾਨੂੰ ਕੇਂਦਰ ਸਰਕਾਰ ਦੇ ਅੱਗੇ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਬੇਨਤੀ ਕਰਦਾ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਬਾਬਾ ਜੀ, ਕਿਵੇਂ ਦੇਖਦੇ ਹੋ ਤਰਨ ਤਾਰਨ ਇਲੈਕਸ਼ਨ ਬਾਰੇ?
ਨਹੀਂ, ਮੈਂ ਆਪਣੇ ਇਨਸਾਫ ਦੀ ਗੱਲ ਕਰ ਰਿਹਾ ਜੀ।
ਸਰ, ਡੈਂਟਲ ਦੀ ਮਾਈਨਰ ਪ੍ਰੋਬਲਮ ਸੀ ਉਹਨਾਂ ਦੀ। ਨੀਚੇ ਮੋਲਰ ਹੁੰਦਾ, ਸੈਵਨਥ ਹੁੰਦਾ, ਸੱਤਵਾਂ ਨੰਬਰ ਰਾਈਟ ਸਾਈਡ ਤੇ ਉਹਨਾਂ ਦੀ ਪ੍ਰੋਬਲਮ ਸੀ। ਸਿੰਪਲ ਫਿਲਿੰਗ ਸੀ, ਉਹ ਕਰ ਦਿੱਤੀ ਅਸੀਂ। ਹਾਂ, ਹੁਣ ਠੀਕ ਠਾਕ ਨੇ ਜੀ, ਕੋਈ ਪ੍ਰੋਬਲਮ ਨਹੀਂ ਹੈ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ।
ਪਹਿਲੇ ਵੀ ਕੋਈ ਦਿੱਕਤ ਆਈ ਸੀ?
ਨਹੀਂ, ਪਹਿਲਾਂ ਤਿੰਨ ਕਈ ਵਾਰੀ ਆਉਂਦੇ, ਤਿੰਨ ਚਾਰ ਸਾਲ ਪਹਿਲਾਂ ਆਏ ਸੀਗੇ, ਉਦੋਂ ਵੀ ਪ੍ਰੋਬਲਮ। ਰੂਟੀਨ 'ਚ ਹੀ ਹਰ ਬੰਦੇ ਨੂੰ ਪ੍ਰੋਬਲਮ ਆ ਜਾਂਦੀ ਹੈ ਜੀ, ਇਹ ਕੋਈ ਇਹ ਮੇਜਰ ਇਸ਼ੂ ਨਹੀਂ ਹੈਗਾ। ਤੇ ਆਏ ਸੀ ਤੇ ਅਸੀਂ ਰੂਟੀਨ 'ਚ ਐਜ਼ ਏ ਪੇਸ਼ੈਂਟ। ਹਾਂਜੀ, ਨਹੀਂ, ਹਲੇ ਕੁਛ ਨਹੀਂ ਜੀ, ਪੇਸ਼ੈਂਟ ਦੀ ਕੋਈ ਕੰਪਲੇਂਟ ਨਹੀਂ ਹੈ। ਉਹ ਜੋ ਕੰਪਲੇਂਟ ਸੀ ਅਸੀਂ ਰੀਡਰੈਸ ਕਰ ਦਿੱਤੀ ਹੈ ਜੀ, ਤੇ ਹੁਣ ਦੁਬਾਰਾ ਆਉਣਗੇ ਤਾਂ ਅਸੀਂ ਦੇਖ ਲਾਂਗੇ ਜੀ। ਉਹ ਤਾਂ ਐਡਮਿਨਿਸਟ੍ਰੇਸ਼ਨ ਦਾ।
ਜਲਦੀ ਮੈਚ ਫੜ ਲਓ। ਪਿੱਛੇ ਰਹੋ ਯਾਰ ਥੋੜਾ।
ਕਿਹੜੇ ਪਾਸੇ ਲੈ ਕੇ ਜਾਣਾ? ਨਹੀਂ।